ਨਾਲੇ ਦੋ ਕੁੜੀਆਂ ਹੀ ਆ, ਪਤਾ ਨਹੀਂ ਕਲਿਆਰੀ ਦੀਆਂ, ਉਹ ਰਹਿ ਰਹੀਆਂ। ਇਹਨਾਂ ਨੇ ਮੈਨੂੰ ਇੱਕ ਵਾਰੀ ਨਹੀਂ ਦੱਸਿਆ ਕਿੱਦਾਂ ਜਾਂ ਕਿੱਦਾਂ ਨਹੀਂ। ਸਾਰੇ ਮੈਨੂੰ ਸ਼ੱਕ ਹੈ, ਜਾਇਦਾਦ ਪਿੱਛੇ ਵੀ ਰਹੇ ਸਾਰੇ।
ਇਹ ਹਸਪੀਟਲ
ਮੈਨੂੰ ਕੁਛ ਨਹੀਂ ਚਾਹੀਦਾ ਭਾਜੀ।
ਨਹੀਂ, ਹਸਪੀਟਲੋਂ ਆਏ ਨਾ ਇਹ?
ਵੱਡੇ ਨੇ ਇਹ ਗੱਲ ਕਹੀ, ਕਹਿੰਦਾ ਇਹਨੂੰ ਨਾ ਆਂਦੇ ਜੋਤੀ ਨੂੰ ਤੇ ਨਾ ਇਹਦੀ ਕੁੜੀ ਨੂੰ ਆਂਦੇ ਉੱਥੇ। ਮੈਂ ਸਾਲ ਭਰ ਨਹੀਂ ਆਈ ਭਾਜੀ। ਕਹਿੰਦਾ ਸਾਡਾ ਜੀਣ ਮਰਨ ਖਤਮ ਹੈ ਇਹਦੇ ਨਾਲ, ਇਹ ਕਰਨ ਕਰਾਨ ਕਰਦਾ। ਇਹਨਾਂ ਸਾਨੂੰ 4 ਸਾਲ, ਮੇਰਾ ਬੇਟਾ ਪੂਰਾ ਆ, ਤਾਂ ਵੀ ਨਹੀਂ ਇਹਨਾਂ ਨੇ ਮੈਨੂੰ ਕਿਸੇ ਨੇ ਨਹੀਂ ਪੁੱਛਿਆ। ਇੱਥੇ ਆ ਕੇ ਮੈਂ ਕੱਲੀ ਰਹਿੰਦੀ ਅੰਦਰ, ਮੈਂ ਬੇਹੋਸ਼ ਪਈ ਰਹਿੰਦੀ, ਮੇਰਾ ਬੱਚਾ ਹਸਪੀਟਲ ਹੀ।
ਨਹੀਂ, ਹੁਣ ਇਹਨਾਂ ਵਿਨੋਦ ਜੀ ਨੂੰ ਕੀ ਹੋਇਆ ਹੁਣ ਗੱਲ?
ਹਾਂਜੀ।
ਇਹਨਾਂ ਨੂੰ ਕੀ ਗੱਲ ਹੋਈ ਹੁਣ?
ਹੁਣ ਮੈਨੂੰ ਪਤਾ ਭਾਜੀ, ਆਏ ਘਰੋਂ 15 ਦਿਨ ਦੇ ਗਏ ਦੇ ਆ। ਮੈਨੂੰ ਨੀ ਪਤਾ ਕਿ ਕਿਹਨਾਂ ਨੇ ਰਲ ਕੇ ਮਾਰਿਆ ਇਹਨੂੰ, ਮੈਨੂੰ ਪਤਾ ਨਹੀਂ। ਸਵੇਰੇ ਐਂਬੂਲੈਂਸ ਆਈ ਹੈ ਇੱਥੇ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਹਾਂ, ਕੀ ਗੱਲ ਹੋਈ ਹੈ ਜੀ?
ਗੱਲ ਇਹਨਾਂ ਦਾ ਜੀ ਆਪਸ 'ਚ ਝਗੜਾ ਸੀ ਕੋਈ ਆਦਮੀ ਜਨਾਨੀ ਦਾ, ਤੇ ਇਹਨਾਂ ਨੇ ਜਨਾਨੀ ਨੇ ਆਪਣੇ ਉਹ ਪੇਕੇ ਘਰੋਂ ਸੱਦ ਕੇ ਆਪਣੇ ਭਰਾ ਨੂੰ, ਭੈਣ ਨੂੰ, ਆਪਣੇ ਮਤਲਬ ਘਰਦਿਆਂ ਨੂੰ ਸੱਦ ਕੇ ਇਹਦੇ ਨਾਲ ਭਰਾ ਸਾਡੇ ਨਾਲ ਮਾਰ ਕੁਟਾਈ ਕੀਤੀ ਕਾਫੀ ਜ਼ਿਆਦਾ, ਗਲੀ ਦੇ ਵਿੱਚ ਸ਼ਰਮ ਕੀਤੀ ਸਾਰੇ ਪਿੰਡ ਦੇ ਸਾਹਮਣੇ। ਉਹਦੀਆਂ ਲੱਤਾਂ ਲੁੱਤਾਂ ਤੋੜਤੀਆਂ ਉਹਦੀਆਂ, ਪਤਾ ਨਹੀਂ ਕੀ ਹੋਇਆ ਜੀ ਉਹਨੂੰ। ਉਹ ਗਾਇਬ ਸੀਗਾ, ਹਫ਼ਤਾ ਕੁ ਹੋ ਗਿਆ ਘਰੋਂ। ਅੱਜ ਸਵੇਰੇ ਸਵੇਰੇ ਐਂਬੂਲੈਂਸ ਲੈ ਕੇ ਆ ਗਈ ਹੈ, ਉਹ ਕਹਿ ਰਹੇ ਆ ਕਿ ਉਹ ਪੂਰਾ ਹੋ ਗਿਆ। ਬਸ ਇਹੀ ਗੱਲ ਹੋਈ, ਸਾਨੂੰ ਵੀ ਹੁਣ ਅੱਗੇ ਜ਼ਿਆਦਾ ਬਹੁਤਾ ਨਹੀਂ ਪਤਾ ਇਹਦੇ ਬਾਰੇ ਜੀ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਇਨਸਾਫ ਚਾਹੀਦਾ ਜੀ ਬਸ, ਇਹਦਾ ਪੋਸਟਮਾਰਟਮ ਕਰਾ ਕੇ ਤੇ ਜੋ ਵੀ ਅਸਲੀਅਤ ਹੈ ਉਹ ਸਾਹਮਣੇ ਆਉਣੀ ਚਾਹੀਦੀ ਹੈ ਕਿ ਕੀ ਅਸਲ 'ਚ ਗੱਲ ਹੋਈ ਹੈ, ਤੇ ਸਾਨੂੰ ਵੀ ਜ਼ਿਆਦਾ ਪਤਾ ਨਹੀਂ ਹੈਗਾ।
ਦੇਖੋ, ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕੋਈ ਐਂਬੂਲੈਂਸ ਤੇ ਇੱਕ ਡੈੱਡ ਬੋਡੀ ਇੱਕ ਜਿਹੜੀ ਆ ਆਈ ਹੈ ਜੰਮੂ ਕਲਿਆਰੀ। ਉਹ ਇਨਫੋਰਮੇਸ਼ਨ ਮਿਲਣ ਤੇ ਅਸੀਂ ਇੱਥੇ ਮੌਕੇ ਤੇ ਆਏ ਹਾਂ ਤੇ ਪਤਾ ਲੱਗਾ ਕਿ ਵਿਨੋਦ ਕੁਮਾਰ ਸਨ of ਬੂਆ ਦਾਸ ਵਾਸੀ ਜੰਮੂ ਕਲਿਆਰੀ ਦਾ ਜੀ, ਤੇ ਬੋਡੀ ਉਹਦੀ ਡੈੱਡ ਬੋਡੀ ਇੱਥੇ ਆਈ ਹੈ ਤੇ ਅਸੀਂ ਇੱਥੇ ਆਏ ਹਾਂ। ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਕਿ ਕੀ ਗੱਲਬਾਤ ਹੋਈ ਹੈ, ਕਿਉਂਕਿ ਜਿਹੜਾ ਲੇਡੀ ਇਹ ਕਹਿ ਰਹੀ ਹੈ, ਜਿਹੜੀ ਉਹਦੀ ਵਾਈਫ ਕਹਿ ਰਹੀ ਹੈ ਕਿ ਮੈਂ ਵੀ ਨਹੀਂ ਦਾਖਲ ਕਰਾਇਆ, ਜਿਹੜੇ ਉਹਦਾ ਬ੍ਰਦਰ ਕਹਿ ਰਿਹਾ ਕਿ ਅਸੀਂ ਵੀ ਦਾਖਲ ਨਹੀਂ ਕਰਾਇਆ, ਤੇ ਅਸੀਂ ਬਸ ਉਹ ਦੇਖ ਰਹੇ ਹਾਂ। ਉਹਦੇ ਗੋਡੇ ਤੇ ਸੱਟ ਹੈਗੀ ਹੈ ਇੱਕ, ਬਾਕੀ ਅਸੀਂ ਦੇਖ ਰਹੇ ਹਾਂ ਜਾਂ ਆਪਾਂ ਜੋ ਵੈਰੀਫਾਈ ਹੋ ਕੇ ਬਾਕੀ ਬਿਆਨ ਜੋ ਲੈ ਕੇ ਅਗਲੀ ਕਾਰਵਾਈ ਆਪਾਂ ਕਰਾਂਗੇ।